ਵੀਰਾਂ ਦੇ ਫੋਨ ਆਈ ਜਾਂਦੇ ਆ ਬਾਈ, ਗੱਬਣ ਘੋੜੀ ਹੋਈ ਤਾਂ ਭਾਅ ਸਿਰ ਬਣਨ ਵਾਲੀ ਗੱਬਣ ਚੰਬੀ ਘੋੜੀ ਲੈਣੀ ਆ ਬਾਈ। ਸੱਠ ਕੁ ਇੰਚ ਦੀ ਹਾਈਟ ਹੋਣੀ ਚਾਹੀਦੀ ਆ ਬਾਈ। ਤੇ ਬਾਹਲੇ ਵੀਰਾਂ ਦੇ ਫੋਨ ਆਏ ਤੇ ਚੱਕੋ ਗੱਬਣ ਘੋੜੀ ਲਿਆਏ। ਹੁਣ ਆਪਦਾ ਜਿਹੜਾ ਫੋਨ ਆ ਮਾਲਕ ਵੀਰਾਂ ਨੂੰ ਛੇਤੀ ਕਰ ਲਿਓ, ਘੋੜੀ ਦੀ ਜਿਹੜਾ ਰੇਟ ਪੱਕਾ ਆਪਦਾ ਕਰ ਲਿਓ ਛੇਤੀ ਛੇਤੀ, ਇਹ ਨਾ ਕਿਉਂ ਵੀ ਇਹ ਵੀ ਵਿਕ ਗਈ ਘੋੜੀ। ਤੇ ਆਜੋ ਜਿਹੜੀ ਇਹਦੀ ਘੋੜੀ ਦੀ ਡਿਟੇਲ ਆਪਾਂ ਤੁਹਾਡੇ ਨਾਲ ਕਰਦੇ ਹਾਂ ਸਾਂਝੀ। ਸੱਠ ਇੰਚ ਜਿਹੜੀ ਮਿੱਤਰੋ ਘੋੜੀ ਦੀ ਹਾਈਟ ਹੈਗੀ, ਨਵੀਂ ਉਮਰ ਦੀ ਮਿੱਤਰੋ ਘੋੜੀ ਹੈਗੀ ਇਹ, ਚਾਰ ਪੰਜ ਸਾਲ ਘੋੜੀ ਦੀ ਉਮਰ ਹੈਗੀ। ਬਾਕੀ ਕੰਨ ਕਣੌਤੀ ਦੀ ਤੁਸੀਂ ਘੋੜੀ ਚੈੱਕ ਕਰ ਸਕਦੇ ਹੋ, ਚੰਬਾਪਣ ਬਹੁਤ ਹੈ ਘੋੜੀ 'ਚ ਮਿੱਤਰੋ। ਤੇ ਨੁਗਰੇ ਘੋੜੇ ਤੋਂ ਇਹ ਜਿਹੜੀ ਮੇਨ ਗੱਲ ਆ ਗੱਭਣ ਹੈਗੀ, ਨੁਗਰੇ ਘੋੜੇ ਤੋਂ ਗੱਭਣਾ ਮਾਲਕ ਵੀਰਾਂ ਦੇ ਕੋਲ ਹੀ ਚੰਗੀ ਬਲੱਡ ਲਾਈਨ ਦਾ ਨੁਗਰਾ ਘੋੜਾ ਹੈਗਾ। ਉਹ ਜਦੋਂ ਤੁਸੀਂ ਘੋੜੀ ਦੇਖਣ ਜਾਓਗੇ, ਘੋੜਾ ਵੀ ਦੇਖ ਲਿਓ, ਬਾਕੀ ਫੋਨ ਤੇ ਪਤਾ ਕਰ ਲਿਓ ਵੀ ਕਿਹੜੀ ਬਲੱਡ ਲਾਈਨ ਦਾ। ਬਾਕੀ ਪੇਟਲ ਘੋੜੀ ਆ ਮਿੱਤਰੋ, ਚੰਗੇ ਵੱਡੇ ਬੱਚੇ ਪੈਦਾ ਕਰਨ ਵਾਲੀ ਘੋੜੀ ਹੈਗੀ। ਤੇ ਬਾਕੀ ਮਿੱਤਰੋ ਜਿਹੜੀ ਘੋੜੀ ਨੁਗਰੇ ਬੱਚੇ ਤਾਂ ਦਊਗੀ, ਕਿਉਂਕਿ ਘੋੜੀ 'ਚ ਚੰਬਾਪਣ ਬਹੁਤ ਹੈ। ਤੇ ਬਾਕੀ ਆ ਪੇਟ ਪੂਟ ਦੇਖ ਸਕਦੇ ਹੋ, ਵੱਡੀ ਪੇਟਲ ਘੋੜੀ ਹੈਗੀ। ਜੇ ਕਿਸੇ ਵੀਰ ਨੂੰ ਚਾਹੀਦੀ ਹੋਈ ਮਾਲਕ ਵੀਰਾਂ ਦਾ ਸਕਰੀਨ ਤੇ ਨੰਬਰ ਚੱਲੀ ਜਾਂਦਾ, ਜੈਤੋ ਮੰਡੀ ਮਾਲਕ ਵੀਰਾਂ ਦਾ ਏਰੀਆ ਹੈਗਾ। ਜਿਹੜੀ ਘੋੜੀ ਦੀ ਡਿਟੇਲ ਆਪਾਂ ਤੁਹਾਡੇ ਨਾਲ ਦੁਬਾਰੇ ਸਾਂਝੀ ਕਰ ਦਿੰਦੇ ਮਿੱਤਰੋ। ਚਾਰ ਪੰਜ ਸਾਲ ਮਿੱਤਰੋ ਘੋੜੀ ਦੀ ਉਮਰ ਹੈ, ਸੱਠ ਪਲੱਸ ਘੋੜੀ ਦੀ ਹਾਈਟ ਹੈਗੀ, ਪੰਜਾਹ ਦਿਨਾਂ ਦੀ ਗੱਭਣ ਚੈੱਕ ਪਾਸ ਆ ਨੁਗਰੇ ਘੋੜੇ ਤੋਂ। ਤੇ ਬਾਕੀ ਤੁਸੀਂ ਘੋੜੀ ਦੀ ਕੁਆਲਿਟੀ ਜਿਹੜੀ ਚੈੱਕ ਕਰ ਸਕਦੇ ਹੋ, ਧੌਣ ਧੂਣ ਦੀ, ਕੰਨ ਕੁੰਨ ਦੀ। ਤੇ ਬਾਕੀ ਚੰਗੇ ਪੈਰ ਪੂਰ ਲੱਗਿਆ ਘੋੜੀ ਨੂੰ। ਤੇ ਜੇ ਕਿਸੇ ਵੀਰ ਨੂੰ ਚਾਹੀਦੀ ਹੋਈ ਮਾਲਕ ਵੀਰਾਂ ਸਕਰੀਨ ਤੇ ਨੰਬਰ ਚੱਲੀ ਜਾਂਦਾ, ਜੈਤੋ ਮੰਡੀ ਮਾਲਕ ਵੀਰਾਂ ਦਾ ਏਰੀਆ। ਜੇ ਕਿਸੇ ਵੀਰ ਨੇ ਯੂਟਿਊਬ ਤੇ ਐਡ ਲਵਾਉਣੀ ਹੈ ਤਾਂ ਆਪਣਾ ਪਿੱਛੇ ਨੰਬਰ ਚੱਲੀ ਜਾਂਦਾ, ਆਪਣੇ ਨਾਲ ਕਰ ਲਓ ਸੰਪਰਕ। ਤੇ ਬਾਕੀ ਘੋੜੀ ਨੂੰ ਛੇਤੀ ਛੇਤੀ ਫੋਨ ਕਰ ਲਓ ਬਾਈ ਹੋਰਾਂ ਨੂੰ, ਕਿਤੇ ਘੋੜੀ ਵਿਕ ਜੇ ਮੁੜ ਕੇ ਮੈਨੂੰ ਨਾ ਕਿਹੋ। ਤੇ ਬਾਕੀ ਆਪਣਾ ਪਿੱਛੇ ਨੰਬਰ ਚੱਲੀ ਜਾਂਦਾ, ਜੇ ਕਿਸੇ ਵੀਰ ਨੇ ਐਡ ਲਵਾਉਣੀ ਹੋਈ ਤਾਂ ਆਪਣੇ ਨਾਲ ਕਰ ਲਓ ਸੰਪਰਕ। ਓਕੇ ਮਿੱਤਰੋ, ਮਿਲਦੇ ਕਿਸੇ ਨਵੀਂ ਵੀਡੀਓ 'ਚ, ਧੰਨਵਾਦ।